ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਤੁਸੀਂ ਸਾਰੇ ਹੋਪ ਸੋ ਵਧੀਆ ਹੋਵੋਗੇ। ਤੇ ਅੱਜ ਅਸੀਂ ਫਿਰ ਆਪਣੇ ਨਵੇਂ ਸੂਟ ਲੈ ਕੇ ਆਏ ਆ। ਅੱਜ ਜਿਹੜੇ ਸੂਟ ਆ ਉਹ ਮੇਰੇ ਪਾਰਟੀ ਵੇਅਰ ਸੂਟ ਆ, ਹੈਂਡ ਵਰਕ ਦੇ ਸੂਟ ਆ, ਜੋ ਕਿ ਡਿਫਰੈਂਟ ਡਿਜ਼ਾਈਨ ਆ। ਤੁਸੀਂ ਬਹੁਤ, ਮੈਨੂੰ ਨਹੀਂ ਲੱਗਦਾ ਉਹ ਡਿਜ਼ਾਈਨ ਦੇਖੇ ਹੋਵੋਗੇ ਸੋਸ਼ਲ ਮੀਡੀਆ ਤੇ। ਜਿਹੜੇ ਉਹ ਡਿਜ਼ਾਈਨਸ ਨੇ, ਜਿਹੜੇ ਆਪਾਂ ਸੂਟ ਰੈਡੀ ਕੀਤੇ ਆ, ਬਹੁਤ ਜ਼ਿਆਦਾ ਡਿਫਰੈਂਟ ਆ। ਅਲੱਗ-ਅਲੱਗ ਸਟੱਫ ਦੇ ਉੱਤੇ ਅਸੀਂ ਸੂਟ ਰੈਡੀ ਕੀਤੇ ਆ। ਪਾਰਟੀ ਵੇਅਰ ਜਿਹੜੇ ਇਹ ਸੂਟ ਹੈਗੇ ਆ ਤੇ ਬਹੁਤ ਹੀ ਬਜਟ ਫਰੈਂਡਲੀ, ਜਿਹੜਾ ਬਜਟ ਆ ਉਹ ਬਜਟ ਫਰੈਂਡਲੀ ਆ। ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਦੇ ਉੱਤੇ ਅਸੀਂ ਰੈਡੀ ਕੀਤੇ ਆ ਤੇ ਸਟੱਫ ਵੀ ਵਧੀਆ ਲਾਇਆ ਵਾ। ਦੁਪੱਟੇ ਵਗੈਰਾ ਸਾਰਾ ਲੈਸਿਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ, ਕੁਝ ਦੁਪੱਟਿਆਂ ਤੇ ਵਰਕ ਕੀਤਾ ਹੋਇਆ। ਸਾਡੇ ਪਾਰਟੀ ਵੇਅਰ ਸੂਟ ਹੈਗੇ ਆ ਤੇ ਅੱਜ ਮੈਂ ਤੁਹਾਨੂੰ ਦੋ ਸੂਟ ਦਿਖਾਉਂਗੀ ਪਾਰਟੀ ਵੇਅਰ ਸੂਟ, ਤੇ ਜੋ ਕਿ ਅਸੀਂ ਰੈਡੀ ਕੀਤੇ ਆ, ਤੇ ਇੱਕ ਮੈਂ ਡੰਮੀ ਤੇ ਲਾਇਆ ਹੋਇਆ ਤੇ ਉਸ ਤੋਂ ਬਾਅਦ ਸੈਕਿੰਡ ਵਾਲਾ ਤੁਹਾਨੂੰ ਦਿਖਾਉਂਗੀ। ਪਹਿਲਾਂ ਮੈਂ ਤੁਹਾਨੂੰ ਜਿਹੜਾ ਆਪਣਾ ਪਿੰਕ ਵਾਲਾ ਆ, ਡਾਰਕ ਪਿੰਕ ਕਲਰ, ਜਿਹੜੀ ਮੈਂ ਪਹਿਲਾਂ ਸ਼ਿਮਰ ਦੀ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਸੇਲ ਲਾਈ ਸੀ ਸ਼ਿਮਰ ਸਟੱਫ ਦੀ, ਉਹਦੇ ਵਿੱਚੋਂ ਕਸਟਮਰ ਨੇ ਉਹ ਸ਼ਿਮਰ ਸਟੱਫ ਸਾਡੇ ਕੋਲੋਂ ਪਰਚੇਸ ਕੀਤਾ ਤੇ ਸਾਨੂੰ ਆਰਡਰ ਦਿੱਤਾ, ਉਸ ਦੇ ਉੱਤੇ ਵਰਕ ਕਰਵਾਇਆ। ਉਹਨਾਂ ਨੇ ਵਰਕ ਦਾ ਡਿਜ਼ਾਈਨ ਬੋਲਿਆ ਕਿ ਤੁਸੀਂ ਆਪਦੀ ਮਰਜ਼ੀ ਨਾਲ ਕਰਾ ਦਿਓ ਜਿਵੇਂ ਤੁਹਾਨੂੰ ਸਹੀ ਲੱਗਦਾ ਵਾ, ਕਿਉਂਕਿ ਸਟੱਫ ਸਾਡੇ ਕੋਲ ਸੀਗਾ, ਸਾਨੂੰ ਪਤਾ ਸੀਗਾ ਵੀ ਉੱਤੇ ਕਿਵੇਂ ਦੇ ਕਲਰ ਵਗੈਰਾ ਸਾਰਾ ਕੁਝ ਕਿਹੜਾ ਡਿਜ਼ਾਈਨ ਬਣੇਗਾ, ਉਹ ਅਸੀਂ ਬਣਾਇਆ ਵਾ। ਤੇ ਚਲੋ ਆਜੋ, ਮੈਂ ਤੁਹਾਨੂੰ ਹੁਣ ਉਹਦੇ ਜਿਹੜਾ ਸ਼ਿਮਰ ਵਾਲਾ ਸੂਟ ਹੈ, ਇੱਕ ਕਰੇਪ ਤੇ ਸੂਟ ਆ, ਮੈਂ ਤੁਹਾਨੂੰ ਦੋਨੋਂ ਸੂਟ ਦਿਖਾ ਦਿੰਨੀ ਆ ਤੇ ਉਹਨਾਂ ਦੀ ਡਿਟੇਲਿੰਗ ਦੇ ਦਿੰਨੀ ਆ। ਜੀ ਆਹ ਲਓ, ਦੇਖ ਲਓ ਤੁਸੀਂ, ਸ਼ਿਮਰ ਦਾ ਜਿਹੜਾ ਹੈਂਡ ਵਰਕ ਦਾ ਸੂਟ ਹੈ। ਇਹ ਜਿਹੜਾ ਕਲਰ ਆ, ਤੁਸੀਂ ਮੇਰੇ ਜਿਹੜੀ ਪਹਿਲਾਂ ਇੱਕ ਵੀਡੀਓ ਪਾਈ ਹੋਈ ਹੈ, ਮੈਂ ਉਹਦੇ ਵਿੱਚ ਸੇਲ ਲਾਈ ਸੀ, ਸ਼ਿਮਰ ਵਾਲਾ ਸਟੱਫ ਸੀਗਾ ਉਹਦੇ ਤੇ, ਤੇ ਉਹਦੇ ਵਿੱਚ ਇਹ ਕਲਰ ਹੈਗਾ ਆ ਤੇ ਇਹ ਵਾਲਾ ਕਸਟਮਰ ਨੇ ਪਰਚੇਸ ਕੀਤਾ। ਮੈਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਵਾ, ਤੇ ਉਹਨਾਂ ਨੇ ਕਿਹਾ ਤੁਸੀਂ ਹੈਂਡ ਵਰਕ ਕਰਾ ਕੇ ਦਿਓ ਸਾਨੂੰ ਇਹਦੇ ਤੇ। ਉਹਨਾਂ ਨੇ ਵੈਡਿੰਗ ਆ ਉਹਨਾਂ ਦੇ ਤੇ ਉਹਨਾਂ ਉੱਥੇ ਵੇਅਰ ਕਰਨਾ ਵਾ। ਤੇ ਇਹਦੇ ਤੇ ਅਸੀਂ ਜਿਹੜਾ ਟੋਟਲੀ ਹੈਂਡ ਵਰਕ ਕਰਾ ਕੇ ਦਿੱਤਾ ਵਾ ਤੇ ਪਿਓਰ ਚਿਨੌਨ ਦਾ ਦੁਪੱਟਾ ਲਾਇਆ, ਦੁਪੱਟੇ ਨੂੰ ਲੈਸਿਸ ਦੇ ਨਾਲ ਫਿਨਿਸ਼ਿੰਗ ਦਿੱਤੀ ਆ। ਤੇ ਤੁਸੀਂ ਸਾਡਾ ਕੰਮ ਦੇਖ ਸਕਦੇ ਹੋ। ਇਹ ਅਸੀਂ ਇਹਦੇ ਤੇ ਪੈਟਰਨ ਬਣਾਇਆ ਵਾ। ਇਹ ਫੁੱਲ ਲੁੱਕ ਹੈ, ਦੇਖ ਲਓ ਤੁਸੀਂ, ਇਹਦੀ ਫੁੱਲ ਲੁੱਕ ਹੈ। ਇਹਦੀ ਆਰਮਸ ਤੇ ਵਰਕ ਆ, ਜਿਹੜਾ ਨੈਕ ਤੇ ਵਰਕ ਆ ਉਹ ਵਾਲਾ ਆਰਮਸ ਤੇ ਵਰਕ ਆ, ਇਹਦੇ ਨਾਲ ਅਸੀਂ ਕਵਰ ਅਪ ਕੀਤਾ ਹੋਇਆ ਵਾ। ਆਹ ਵਾਲਾ ਦੇਖੋ, ਨੈਕ ਤੇ ਵਰਕ ਆ, ਦੁਪੱਟਾ ਲੈਸ ਔਰ ਫਿਨਿਸ਼ਿੰਗ ਨਾਲ ਥੋੜੀ ਡਿਜ਼ਾਈਨਿੰਗ ਜੀ ਦੁਪੱਟੇ ਨੂੰ ਦਿੱਤੀ ਹੋਈ ਆ। ਦੇਖ ਲਓ ਤੁਸੀਂ, ਦੁਪੱਟਾ ਦੇਖ ਸਕਦੇ ਹੋ, ਥੋੜੀ ਜਿਹੀ ਡਿਜ਼ਾਈਨਿੰਗ ਦੇਤੀ ਆ। ਤੇ ਜਿਹੜਾ ਇਹਦੇ ਵਿੱਚ ਅਸੀਂ ਕੰਬੀਨੇਸ਼ਨ, ਕਲਰ ਕੰਬੀਨੇਸ਼ਨ ਦਾ ਕੰਟਰਾਸਟ ਕੀਤਾ, light pink colour ਹੈ ਸੌਰੀ, ਤੇ ਥੋੜਾ ਜਿਹਾ ਡਾਰਕ ਮਜੰਟਾ ਕਲਰ ਹੈ ਤੇ ਬਾਟਮ ਗ੍ਰੀਨ ਕਲਰ ਦਾ ਕੰਬੀਨੇਸ਼ਨ ਦਿੱਤਾ ਹੋਇਆ ਤੇ ਟੋਟਲੀ ਹੈਂਡ ਵਰਕ ਹੋ ਰੱਖਿਆ ਵਾ। ਸਿੱਪੀ, ਦਬਕਾ, ਕਟਦਾਨੇ ਦਾ ਇਹਦੇ ਉੱਤੇ ਕੰਮ ਹੋ ਰੱਖਿਆ, ਦੇਖ ਲਓ, ਠੀਕ ਹੈ। ਇਹਦੀ ਸਲਵਾਰ ਹੈ ਸਿੰਪਲ, ਅਸੀਂ ਸਲਵਾਰ ਰੈਡੀ ਕੀਤੀ ਹੈ ਇਹਦੀ। ਇਹ ਸਿੰਪਲ ਸਲਵਾਰ ਰੈਡੀ ਹੈ, ਮਤਲਬ ਸਿੰਪਲ ਜਿਵੇਂ ਪਾਕਿਸਤਾਨੀ ਨਹੀਂ ਹੈ, ਸਿੰਪਲ ਸਲਵਾਰ ਜਿਹੜੀ ਆਪਣੀ ਹੁੰਦੀ ਆ ਉਹ ਵਾਲੀ ਹੈ। ਤੇ ਇਹਦੇ ਨਾਲ ਜਿਹੜੀ ਅਸੀਂ ਬਾਜੂ ਦੇ ਉੱਤੇ ਆਹ ਵਾਲਾ ਕੰਮ ਕੀਤਾ, ਉਹੀ ਆਪਾਂ ਸ਼ਰਟ ਦੇ ਉੱਤੇ ਕੰਮ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ, ਪੂਰਾ ਅਸੀਂ ਸ਼ਰਟ ਨੂੰ ਹੈਵੀ ਬਣਾਇਆ ਹੋਇਆ। ਤੇ ਮੈਂ ਤੁਹਾਨੂੰ ਇਹਦੀ ਫੁੱਲ ਲੁੱਕ ਦਿਖਾ ਦਿੰਨੀ ਆ।
ਆਹ ਦੇਖ ਲਓ ਤੁਸੀਂ ਫੁੱਲ ਲੁੱਕ, ਕਿੰਨਾ ਸੋਹਣਾ ਸੂਟ ਲੱਗ ਰਿਹਾ ਹੈ। ਡਿਫਰੈਂਟ ਜਿਹਾ ਪੈਟਰਨ ਹੈ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟੀ ਸੀ, ਮੇਬੀ ਤੁਸੀਂ ਸ਼ਾਇਦ ਹੀ ਇਹ ਡਿਜ਼ਾਈਨ ਦੇਖਿਆ ਹੋਊਗਾ। ਬਹੁਤ ਜ਼ਿਆਦਾ ਡਿਫਰੈਂਟ ਜਿਹਾ, ਬਹੁਤ ਜ਼ਿਆਦਾ ਯੂਨੀਕ ਲੱਗ ਰਿਹਾ ਵਾ। ਸਿੰਪਲ ਵੀ ਆ ਔਰ ਪਾਰਟੀ ਵੇਅਰ ਲੁੱਕ ਵੀ ਆ। ਮਤਲਬ ਇੰਨਾ ਵੀ ਆਪਾਂ ਇਹਨੂੰ ਨਾਰਮਲ ਕੈਜੂਅਲ ਵੇਅਰ 'ਚ ਵੀ ਵੇਅਰ ਕਰ ਸਕਦੇ ਆ, ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਆ। ਆਹ ਦੇਖ ਲਓ ਤੁਸੀਂ, ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਨੀ ਆ, ਕਿੰਨਾ ਸੋਹਣਾ ਸੂਟ ਲੱਗ ਰਿਹਾ ਹੈ। ਤੇ ਜੇ ਇਹ ਸਟੱਫ ਦੀ ਗੱਲ ਕਰਾਂ, ਇਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ, ਸ਼ਿਮਰ ਦੇ ਉੱਤੇ ਸਟੱਫ ਰੈਡੀ ਆ, ਪਿਓਰ ਚਨੌਨ ਦਾ ਉੱਤੇ ਦੁਪੱਟਾ ਵਾ। ਤੇ ਸਟੱਫ ਦੀ ਗੱਲ ਕਰਾਂ, ਸ਼ਿਮਰ, ਪਿਓਰ ਸ਼ਿਮਰ ਦੇ ਉੱਤੇ ਬਣਿਆ ਹੋਇਆ ਸੂਟ ਹੈ। 5 ਮੀਟਰ ਸੂਟ ਦੇ ਉੱਤੇ ਬਣਿਆ, ਥੱਲੇ ਲਾਈਨਿੰਗ ਵੀ ਲੱਗੀ ਹੋਈ ਆ, ਕਿਉਂਕਿ ਤੁਹਾਨੂੰ ਪਤਾ ਕਿ ਸ਼ਿਮਰ ਵਗੈਰਾ ਉਹ ਜੋ ਵੀ ਇੱਦਾਂ ਦਾ ਸਟੱਫ ਹੁੰਦਾ, ਲਾਈਨਿੰਗ ਜ਼ਰੂਰ ਲੱਗਦੀ ਆ। ਤੇ ਜਿਹੜਾ ਇਹਦਾ ਦੁਪੱਟਾ ਪਿਓਰ ਚਨੌਨ ਦੇ ਉੱਤੇ ਬਣਿਆ ਹੋਇਆ, ਲੈਸਿਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਸਟੱਫ ਬਾਰੇ ਮੈਂ ਤੁਹਾਨੂੰ ਦੱਸਤਾ, ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸਦਾ, ਅਸੀਂ ਇਹਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ ਜਿਹੜੀ, ਆਹ ਦੇਖੋ, ਗੋਲਡਨ ਪੱਟੀ, ਫਿਨਿਸ਼ਿੰਗ ਪੱਟੀ ਨਾਲ ਅਸੀਂ ਫਿਨਿਸ਼ਿੰਗ ਦਿੱਤੀ ਆ। ਹੋਰ ਜ਼ਿਆਦਾ ਗ੍ਰੇਸਫੁਲ ਸੂਟ, ਬੋਥ ਸਾਈਡ ਆ, ਪਿਛਲੇ ਪੱਲੇ ਤੇ ਵੀ, ਫਰੰਟ ਪੱਲੇ ਤੇ ਵੀ, ਦੋਨਾਂ ਪੱਲਿਆਂ ਦੇ ਉੱਤੇ ਫਿਨਿਸ਼ਿੰਗ ਦਿੱਤੀ ਹੋਈ ਹੈ, ਜਿਹਦੇ ਨਾਲ ਬਹੁਤ ਸੋਹਣੀ ਗ੍ਰੇਸ ਆ ਰਹੀ ਹੈ ਸੂਟ ਦੀ, ਬਹੁਤ ਸੋਹਣਾ ਸੂਟ ਲੱਗ ਰਿਹਾ ਆ। ਤੇ ਜੇ ਤੁਸੀਂ ਕਸਟਮਾਈਜ਼ ਕਰਾਉਣਾ ਹੋਇਆ, ਮੇਰੇ ਕੋਲ ਇਹ ਸਟੱਫ ਅਵੇਲੇਬਲ ਆ, 5 ਮੀਟਰ ਹਜੇ ਪਿਆ ਵਾ, ਤੇ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ। ਕਲਰ ਮੇਰੇ ਕੋਲ ਸਿਰਫ 5 ਮੀਟਰ 'ਚ ਇੱਕ ਹੀ ਆ, ਤੇ ਤੁਸੀਂ ਐਨੀ ਕਲਰ, ਕੋਈ ਵੀ ਕਲਰ ਤੇ ਕਰਾ ਸਕਦੇ ਹੋ, ਉਹ ਜ਼ਰੂਰੀ ਨਹੀਂ ਆ। ਤੇ ਇਹ ਕਲਰ ਆਪਣਾ ਮੇਰੇ ਕੋਲ ਇੱਕੋ ਹੀ ਆ। ਤੇ ਦੇਖ ਲਓ ਤੁਸੀਂ, ਮੈਂ ਤੁਹਾਨੂੰ ਇਹਦੀ ਫੁੱਲ ਲੁੱਕ ਫਿਰ ਦੁਬਾਰਾ ਦਿਖਾ ਦਿੰਨੀ ਆ। ਇਹਦੀ ਫੁੱਲ ਲੁੱਕ ਆ। ਹਾਂਜੀ, ਠੀਕ ਆ, ਚਲੋ ਹੁਣ ਮੈਂ ਤੁਹਾਨੂੰ ਆਪਣਾ ਨੈਕਸਟ ਸੂਟ ਦਿਖਾਨੀ ਆ। ਹਾਂਜੀ, ਇਹ ਮੇਰਾ ਨੈਕਸਟ ਸੂਟ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਵਾਈਟ ਕਲਰ ਦੇ ਉੱਤੇ ਬਣਿਆ ਹੋਇਆ। ਇਹਦੇ ਨਾਲ ਅਸੀਂ ਡਾਰਕ ਬਰਾਊਨ ਕਲਰ ਦਾ ਕੰਟਰਾਸਟ ਕੀਤਾ ਹੋਇਆ ਵਾ। ਤੇ ਇਹ ਵੀ ਕਸਟਮਰ ਦਾ ਠੰਡੇ ਹੀ ਦੇਸ਼ ਦੇ ਵਿੱਚ ਜਾ ਰਿਹਾ ਵਾ, ਸਮਝੋ ਤੁਸੀਂ ਕਿ ਕੈਨੇਡਾ ਜਾ ਰਿਹਾ ਇਹ ਸੂਟ। ਤੇ ਇਹ ਬਰੋਸ਼ੇ ਦੇ ਉੱਤੇ ਬਣਿਆ ਹੋਇਆ ਸੂਟ ਹੈ, ਬਰੋਸ਼ਾ ਸਟੱਫ ਆ, ਟੋਟਲੀ ਹੈਂਡ ਵਰਕ ਆ ਇਹ ਵੀ ਸੂਟ। ਤੇ ਇਹਦੇ ਨਾਲ ਪਿਓਰ ਚਨੌਨ ਦਾ ਦੁਪੱਟਾ ਵਾ। ਤੇ ਇਹਦੀ ਅਸੀਂ ਜਿਹੜੀ ਕੰਟਰਾਸਟ ਬਾਟਮ ਲਾਈ ਹੋਈ ਹੈ, ਤੇ ਇਹਦੇ ਤੇ ਅਸੀਂ ਬਾਟਮ ਤੇ ਜਿਹੜਾ ਵਰਕ ਕੀਤਾ ਉਹ ਦੇਖੋ, ਵਾਈਟ ਥ੍ਰੈਡ ਯੂਜ਼ ਕੀਤਾ ਹੋਇਆ ਹੈ। ਇਹਦਾ ਅਸੀਂ ਸ਼ਰਟ ਦਾ ਕੰਟਰਾਸਟ ਦਿੱਤਾ ਹੋਇਆ, ਇਹਦੇ ਤੇ ਹੈਂਡ ਵਰਕ ਹੋ ਰੱਖਿਆ ਵਾ, ਤੁਸੀਂ ਦੇਖ ਸਕਦੇ ਹੋ, ਸਿੱਪੀ ਪਰਲ ਮੋਤੀ ਦਾ ਕੰਮ ਕੀਤਾ ਹੋਇਆ ਵਾ। ਵੈਲਵਟ ਬਰੋਸ਼ਾ ਜਿਹੜਾ ਹੈ ਸਟੱਫ ਹੈ, ਇਹ ਦੇਖ ਲਓ, ਜ਼ੂਮ ਕਰਕੇ ਦਿਖਾ ਰਹੀ ਹਾਂ ਮੈਂ ਤੁਹਾਨੂੰ। ਤੇ ਇਹਦੇ ਤੇ ਅਸੀਂ ਹੈਂਡ ਵਰਕ ਕੀਤਾ ਹੋਇਆ, ਵਾਈਟ ਕਲਰ ਹੈ, ਆਫ ਵਾਈਟ ਕਲਰ ਨਹੀਂ ਹੈ, ਵਾਈਟ ਕਲਰ ਦੇ ਉੱਤੇ ਬਣਿਆ ਹੋਇਆ ਹੈ। ਤੇ ਤੁਸੀਂ ਇਹਦਾ ਕੰਬੀਨੇਸ਼ਨ ਦੇਖੋ, ਕੰਟਰਾਸਟ ਕਿੰਨਾ ਸੋਹਣਾ ਲੱਗ ਰਿਹਾ। ਇਹ ਦੇਖੋ ਕਿੰਨਾ ਸੋਹਣਾ ਸੂਟ ਲੱਗ ਰਿਹਾ। ਤੁਸੀਂ ਵਾਈਟ 'ਚ ਵੀ, ਪੂਰਾ ਵਾਈਟ 'ਚ ਵੀ ਬਣਾ ਸਕਦੇ ਹੋ। ਜਿਹੜੀ ਮੇਰੀ ਭੈਣਾਂ ਬਾਹਰ ਬੈਠੀਆਂ ਵਾ, ਜਿੱਥੇ ਮਤਲਬ ਕਿ ਜਿੱਥੇ ਵਿੰਟਰ ਆ ਹਜੇ ਵੀ, ਉਹਨਾਂ ਨੇ ਵੇਅਰ ਕਰਨਾ ਹੋਇਆ ਇਹ ਸੂਟ ਤੇ ਆਪਣਾ ਬਣਾ ਸਕਦੇ ਨੇ। ਤੇ ਇਹ ਬਰੋਸ਼ੇ ਦੇ ਉੱਤੇ, ਵੈਲਵਟ ਬਰੋਸ਼ੇ ਦੇ ਉੱਤੇ ਬਣਿਆ ਹੋਇਆ ਸੂਟ ਹੈ ਤੇ ਕੰਟਰਾਸਟ ਅਸੀਂ ਇਹ ਵਾਲਾ ਦਿੱਤਾ। ਤੁਸੀਂ ਕੰਟਰਾਸਟ ਕੋਈ ਵੀ ਕਰਾ ਸਕਦੇ ਹੋ। ਇਹ ਕਸਟਮਰ ਦੀ ਡਿਮਾਂਡ ਸੀ ਕਿ ਉਹਨਾਂ ਨੇ ਕਲਰ ਚੋਇਸ ਕੀਤਾ, ਫਿਰ ਅਸੀਂ ਆਹ ਵਾਲਾ ਇਹਦੇ ਉੱਤੇ ਕੰਟਰਾਸਟ ਕਰਤਾ। ਤੇ ਜਿਹੜੀ ਸਿਲਕ, ਪਿਓਰ ਸਿਲਕ ਦੀ ਜਿਹੜੀ ਇਹਦੀ ਬਾਟਮ ਦਾ ਸਟੱਫ ਆ, ਪਿਓਰ ਸਿਲਕ ਦਾ ਸਟੱਫ ਆ। ਫਿਰ ਤੁਸੀਂ ਦੇਖ ਲਓ ਇਹਦਾ ਫੁੱਲ ਲੁੱਕ।
ਤੇ ਬਹੁਤ ਸੋਹਣਾ ਸੂਟ ਲੱਗ ਰਿਹਾ, ਬਹੁਤ ਫੱਬ ਰਿਹਾ ਇਹ ਤੇ ਇਹਦੇ ਤੇ ਇਹ ਕਲਰ। ਆ ਦੇਖੋ, ਮੈਂ ਤੁਹਾਨੂੰ ਇਹਦੀ ਸਾਰੇ ਘੁੰਮ ਕੇ ਸਾਰਾ ਜਿਹੜਾ ਲੁੱਕ ਦਿਖਾ ਰਹੀ ਹਾਂ, ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ ਇਹਦਾ ਲੁੱਕ। ਤੇ ਇਹ ਵੀ ਬਹੁਤ ਹੀ ਜ਼ਿਆਦਾ, ਜਿਹੜਾ ਮੇਰਾ ਪਹਿਲਾ ਸੂਟ ਹੈ, ਉਹਦੀ ਰੇਂਜ ਮੈਂ ਦੱਸਣਾ ਭੁੱਲ ਗਈ ਹਾਂ। ਉਹਦੀ ਜਿਹੜੀ ਰੇਂਜ ਆ, ਉਹ ਆਪਣਾ 6 ਤੋਂ 7000 ਦੀ ਰੇਂਜ ਦੇ ਵਿੱਚ ਰੈਡੀ ਹੋਇਆ, ਵਿਦ ਸਟਿਚਿੰਗ ਪਾ ਕੇ, ਸਟੱਫ ਪਾ ਕੇ, ਸਾਰੀ ਚੀਜ਼ ਪਾ ਕੇ 6 ਤੋਂ 7000 ਦੀ ਰੇਂਜ 'ਚ ਰੈਡੀ ਹੋਇਆ। ਜਿਹੜਾ ਆਹ ਵਾਲਾ ਸੂਟ ਆ, ਸੇਮ ਇਹ ਵੀ 6 ਤੋਂ 7000 ਦੀ ਰੇਂਜ ਦੇ ਵਿੱਚ ਰੈਡੀ ਹੋਇਆ ਵਾ। ਤੁਸੀਂ ਦੇਖ ਸਕਦੇ ਹੋ, ਸਾਡਾ ਜਿਹੜਾ ਵਰਕ ਆ ਪੂਰਾ ਟੋਟਲੀ ਹੈਂਡ ਵਰਕ, ਮਤਲਬ ਜਿਹੜਾ ਇਸ ਸੂਟ ਤੇ, ਦੋਨਾਂ ਸੂਟਾਂ ਤੇ ਉਹ ਰੱਖਿਆ। ਤੇ ਜਿਹੜਾ ਸੈਕਿੰਡ ਥਿੰਗ ਕਿ ਜਿਹੜਾ ਆਪਣਾ ਬਜਟ ਆ, ਉਹ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਵਾ, ਵੀ ਅਸੀਂ ਜ਼ਿਆਦਾ ਹਾਈ ਵੀ ਨਹੀਂ ਰੱਖਦੇ, ਨਾਰਮਲ ਬਜਟ ਦੇ ਵਿੱਚ ਸੂਟ ਬਣਾਉਂਦੇ ਆ। ਤੁਸੀਂ ਦੇਖ ਸਕਦੇ ਹੋ, ਤੁਸੀਂ ਮੇਰੀ ਵੀਡੀਓਜ਼ 'ਚ ਦੇਖ ਹੀ ਰਹੇ ਹੋ, ਬਹੁਤ ਸੋਹਣਾ ਸੂਟ ਲੱਗ ਰਿਹਾ। ਤੇ ਜਿਹੜਾ ਇਹਦਾ ਦੁਪੱਟੇ ਤੇ ਅਸੀਂ ਲੈਸ ਫਿਨਿਸ਼ਿੰਗ ਦਿੱਤੀ, ਉਹ ਵੀ ਅਸੀਂ ਮੈਚ ਕਰਕੇ ਦਿੱਤੀ ਹੈ ਥੋੜ੍ਹੇ ਥੋੜ੍ਹੇ, ਆਪਣਾ ਜਿਹੜਾ ਇਹਦੇ ਨਾਲ ਮੈਚ ਕਰ ਜੇ, ਠੀਕ ਹੈ। ਇਹ ਸਾਡਾ ਜਿਹੜਾ ਸੀ ਨੈਕਸਟ ਸੂਟ ਹੈ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਆਪਣਾ ਨੈਕਸਟ ਸੂਟ ਦਿਖਾਉਂਗੀ, ਉਹ ਵੀ ਤੁਸੀਂ ਹੈਂਡ ਵਰਕ ਤੇ ਆਰਡਰ ਕਰ ਸਕਦੇ ਹੋ। ਤੇ ਇਸ ਦਾ ਮੈਂ ਬਜਟ ਤੁਹਾਨੂੰ ਦੱਸਤਾ। ਆਜੋ ਹੁਣ ਮੈਂ ਤੁਹਾਨੂੰ ਆਪਣਾ ਨੈਕਸਟ ਸੂਟ ਦਿਖਾਨੀ ਆ। ਹਾਂਜੀ, ਚਲੋ ਮੈਂ ਤੁਹਾਨੂੰ ਆਪਣਾ ਨੈਕਸਟ ਸੂਟ ਦਿਖਾਨੀ ਆ। ਇਹ ਮੇਰਾ ਸੂਟ ਜਿਹੜਾ ਕਿ, ਹਾਂਜੀ, ਇਹ ਅੱਜ ਦਾ ਸਾਡਾ ਜਿਹੜਾ ਥਰਡ ਸੂਟ ਆ, ਤੀਜਾ ਸੂਟ ਆ ਜਿਹੜਾ ਸਾਡਾ ਕਿ ਇਹ ਵੀ ਟੋਟਲੀ ਹੈਂਡ ਵਰਕ ਤੇ ਰੈਡੀ ਆ। ਤੇ ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲਿੰਗ ਦੇ ਦਿੰਦੀ ਆ। ਜਿਹੜੇ ਮੈਂ ਪਹਿਲਾਂ ਦੋ ਸੂਟ ਦਿਖਾਏ ਆ, ਉਹ ਵੀ ਹੈਂਡ ਵਰਕ ਦੇ ਹੀ ਆ, ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਇਹ ਮੇਰਾ ਤੀਜਾ ਸੂਟ ਹੈ ਜਿਹੜਾ ਕਿ ਟੋਟਲੀ ਹੈਂਡ ਵਰਕ ਤੇ ਬਣਿਆ ਹੋਇਆ ਹੈ। ਇਹਦਾ ਜਿਹੜਾ ਕੰਟਰਾਸਟ ਹੈ, ਲਾਈਟ ਲੈਵੈਂਡਰ ਕਲਰ ਤੇ ਆਫ ਵਾਈਟ ਕਲਰ ਦਾ ਕੰਟਰਾਸਟ ਕੀਤਾ ਹੋਇਆ ਹੈ। ਤੇ ਸਟੱਫ ਦੀ ਗੱਲ ਕਰੀਏ, ਇਹਦਾ ਜਿਹੜਾ ਸਟੱਫ ਆ, ਆਪਣੇ ਕੋਲ ਔਰਗੈਂਜ਼ਾ ਲਾਈਨਸ ਵਾਲਾ ਸਟੱਫ ਲਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਲਾਈਨਸ ਵਾਲਾ ਸਟੱਫ ਆ, ਔਰਗੈਂਜ਼ਾ ਦਾ ਸਟੱਫ ਹੈ ਇਹ। ਤੇ ਜਿਹੜਾ ਇਹਦੇ ਨਾਲ ਦੁਪੱਟਾ ਆ, ਉਹ ਵੀ ਆਪਣਾ ਸੈਮੀ ਔਰਗੈਂਜ਼ਾ ਦਾ ਦੁਪੱਟਾ ਆ। ਦੁਪੱਟਾ ਦੇਖ ਸਕਦੇ ਹੋ ਤੁਸੀਂ, ਸੈਮੀ ਔਰਗੈਂਜ਼ਾ ਦਾ ਵਾ। ਤੇ ਹੁਣ ਆਪਾਂ ਬਾਟਮ ਦੀ ਗੱਲ ਕਰੀਏ ਸਟੱਫ ਦੀ, ਪਿਓਰ ਕਰੇਪ ਦੇ ਉੱਤੇ ਬਾਟਮ ਰੈਡੀ ਆ ਆਪਣੀ, ਠੀਕ ਹੈ। ਤੇ ਹੁਣ ਜਿਹੜਾ ਕਿ ਮੈਂ ਤੁਹਾਨੂੰ ਇਹਦਾ ਕੰਮ ਦਿਖਾਨੀ ਆ, ਨੈਕ ਤੇ ਕੰਮ ਹੋ ਰੱਖਿਆ ਵਾ, ਤੁਸੀਂ ਦੇਖ ਸਕਦੇ ਹੋ, ਸਿੱਪੀ ਪਰਲ ਵਗੈਰਾ ਇਹਦੇ ਵਿੱਚ ਐਡ ਔਨ ਹੋ ਰੱਖੇ ਆ, ਠੀਕ ਆ, ਬਹੁਤ ਸੋਹਣਾ ਲੱਗ ਰਿਹਾ ਵਾ। ਤੇ ਇੱਕ ਗੱਲ ਹੋਰ, ਇਹਦੇ ਦੁਪੱਟੇ ਤੇ ਵੀ ਵਰਕ ਆ, ਹਨਾ, ਇਹਦੀ ਬਾਟਮ ਤੇ ਵੀ ਵਰਕ ਆ। ਤੇ ਜਿਹੜਾ ਇਹ ਵਾਲਾ ਦੇਖੋ, ਇਹਦੀ ਆਰਮਸ ਤੇ ਵਰਕ ਆ। ਦੇਖੋ, ਜਿਹੜੀ ਇਹਦੀ ਆਰਮਸ ਆ, ਥੋੜੀ ਜਿਹੀ ਅਸੀਂ ਬੈਲ ਸਲੀਵਸ ਬਣਾਈਆਂ ਵਾ। ਤੇ ਆ ਦੇਖੋ ਤੁਸੀਂ, ਥੋੜੀ ਜਿਹੀ ਬੈਲ ਸਲੀਵਸ ਬਣਾਈ ਹੈ, ਮਤਲਬ ਜ਼ਿਆਦਾ ਵੀ ਨਹੀਂ ਹੈ, ਠੀਕ ਹੈ। ਇਹਦੇ ਨੈਕ ਤੇ ਕੰਮ ਹੈ ਤੇ ਬੜਾ ਡਿਫਰੈਂਟ ਜਿਹਾ ਕੰਮ ਹੈ ਇਹਦੇ ਚਾਕਸ ਤੇ। ਆਹ ਦੇਖ ਲਓ ਤੁਸੀਂ, ਇਹਦੇ ਜਿਹੜੇ ਚਾਕਸ ਤੇ ਇਹ ਕੰਮ ਹੋ ਰੱਖਿਆ। ਹਾਂਜੀ, ਤੇ ਜਿਹੜਾ ਬਾਟਮ ਦਾ ਸਟੱਫ ਆ, ਉਹਦੇ ਨਾਲ ਇਹਦਾ ਜਿਹੜਾ ਵਰਕ ਆ, ਪੈਚ ਵਰਕ ਹੋ ਰੱਖਿਆ ਵਾ। ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਹੜਾ ਇਹ ਲਵੈਂਡਰ ਕਲਰ ਅਸੀਂ ਯੂਜ਼ ਕੀਤਾ ਵਾ, ਇਹ ਬਾਟਮ ਵਾਲਾ ਹੀ ਕਲਰ ਸਟੱਫ ਵੀ ਉਹੀ ਯੂਜ਼ ਕੀਤਾ ਵਾ। ਇਹ ਬਾਟਮ ਵਾਲਾ ਸਟੱਫ ਇਹਦੇ ਤੇ ਲਾਇਆ ਹੋਇਆ, ਜਿਹੜਾ ਕਿ ਇਹਦੇ ਨੈਕ ਤੇ ਵੀ ਹੋ ਰੱਖਿਆ ਕੰਮ, ਇਹਦੇ ਆ ਦੇਖੋ ਸਾਈਡਸ ਤੇ ਵੀ ਆ, ਇਹਦੀ ਬਾਜੂ ਤੇ ਵੀ ਹੋ ਰੱਖਿਆ ਵਾ, ਜੋ ਕਿ ਪੈਚ ਵਰਕ ਹੋ ਰੱਖਿਆ ਵਾ, ਤੁਸੀਂ ਦੇਖ ਰਹੇ ਹੋ, ਠੀਕ ਹੈ।
ਤੇ ਅਸੀਂ ਲੈਸ ਦੇ ਨਾਲ ਜਿਹੜੀ ਕੰਮ ਮੋਤੀਆਂ ਦਾ ਰੱਖਿਆ, ਉਹੀ ਅਸੀਂ ਲੈਸ ਲਗਾਈ ਹੋਈ ਹੈ। ਤੇ ਜਿਹੜਾ ਇਹਦਾ ਹੈਂਡ ਵਰਕ ਹੋ ਰੱਖਿਆ, ਦੇਖ ਲਓ, ਮੋਤੀ ਵਗੈਰਾ ਲੱਗੇ ਹੋਏ ਆ ਪੂਰੇ। ਥੋੜਾ ਥੋੜਾ ਗੈਪ ਛੱਡ ਕੇ ਇਹਦੇ ਦੋ ਸੂਟ ਤੇ ਮੋਤੀ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਮੈਂ ਦੁਪੱਟਾ ਤੁਹਾਨੂੰ ਖਿਲਾਰ ਕੇ ਦਿਖਾ ਦਿੰਨੀ ਆ। ਆ ਦੇਖੋ, ਥੋੜਾ ਥੋੜਾ ਗੈਪ ਛੱਡ ਕੇ ਇਹਦੇ ਦੁਪੱਟੇ ਤੇ ਜਿਹੜੇ ਕਿ ਮੋਤੀ ਰਾਊਂਡ ਸ਼ੇਪ ਦੇ ਵਿੱਚ ਛੋਟੇ ਛੋਟੇ ਜਿਹੇ ਫਲਾਵਰ ਬਣੇ ਹੋਏ ਆ, ਜੋ ਕਿ ਇਸ ਸੂਟ ਨੂੰ ਬਹੁਤ ਜ਼ਿਆਦਾ ਹੈਵੀ ਬਣਾ ਰਹੇ ਆ। ਛੋਟੇ ਛੋਟਾ ਹੀ ਕੰਮ ਜਿਹੜਾ ਕਿ ਹੁੰਦਾ ਨਾ ਆਪਣੇ, ਆਪਾਂ ਜਿਹੜਾ ਵਰਕ ਕਰਦੇ ਆ, ਜੇ ਆਪਾਂ ਜਿਵੇਂ ਸਲਵਾਰ ਤੇ ਥੋੜਾ ਜਿਹਾ ਵਰਕ ਕਰਾ ਤਾ, ਉਹਦੇ ਨਾਲ ਹੀ ਨਾ ਆਪਣਾ ਸੂਟ ਬਹੁਤ ਜ਼ਿਆਦਾ ਹੈਵੀ ਬਣ ਜਾਂਦਾ ਵਾ। ਤੇ ਮੈਂ ਹਮੇਸ਼ਾ, ਕਸਟਮਰ ਮੈਨੂੰ ਕਹਿਣਗੇ ਵੀ ਤੁਸੀਂ ਇੱਦਾਂ ਕਰ ਦਿਓ, ਇੱਦਾਂ ਕਰ ਦਿਓ, ਮੈਂ ਕਹੂੰਗੀ ਕੋਈ ਗੱਲ ਨਹੀਂ, ਮੇਰੇ ਤੇ ਛੱਡੋ ਤੁਸੀਂ, ਮੈਨੂੰ ਪਤਾ ਹੈ ਕਿਵੇਂ ਕਰਨੀ ਹੈ, ਕਿਵੇਂ ਆਪਾਂ ਦੁਪੱਟੇ ਪੂਰੇ ਸੂਟ ਨੂੰ ਲੁੱਕ ਦੇਣੀ ਆ, ਤੇ ਅਸੀਂ ਉਸ ਹਿਸਾਬ ਨਾਲ ਕੰਮ ਕਰਦੇ ਹਾਂ। ਉਹਨਾਂ ਨੇ ਵੈਸੇ ਦੁਪੱਟੇ ਦਾ ਕਿਹਾ ਨਹੀਂ ਸੀਗਾ ਕਸਟਮਰ ਨੇ, ਬਟ ਅਸੀਂ ਦੁਪੱਟੇ ਤੇ ਫਿਰ ਵੀ ਥੋੜਾ ਥੋੜਾ ਕੰਮ ਕਰਤਾ। ਤੇ ਅੱਜ ਹੁਣ ਇਹਦੇ ਮੈਂ ਬਾਟਮ ਦਾ ਕੰਮ ਦਿਖਾਉਂਦੀ ਹਾਂ। ਬਿਲਕੁਲ ਹੀ ਬਰੀਕ ਜਿਹੀ ਅਸੀਂ ਇਹਦੇ ਤੇ ਲਾਈਨ ਪਾ ਕੇ ਇਹ ਕੰਮ ਕੀਤਾ ਹੋਇਆ, ਕਿਉਂਕਿ ਉਹਨਾਂ ਨੂੰ ਜ਼ਿਆਦਾ ਹੈਵੀ ਨਹੀਂ ਚਾਹੀਦਾ ਸੀਗਾ। ਤੇ ਜਿਹੜਾ ਦੁਪੱਟੇ ਤੇ ਕੰਮ ਹੈ, ਉਹੀ ਅਸੀਂ ਇਹਦੇ ਤੇ ਕੀਤਾ ਹੋਇਆ ਸਿੱਪੀ ਨਾਲ, ਮੋਤੀ ਨਾਲ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਛੋਟੇ ਪੌਂਚੇ ਬਣਾਏ ਆ, ਸਟ੍ਰੇਟ ਸਲਵਾਰ ਹੈ ਆਪਣੀ ਤੇ ਬਹੁਤ ਹੀ ਮਤਲਬ ਸੋਹਣਾ ਲੱਗ ਰਿਹਾ ਸੂਟ। ਇਹ ਆਪਾਂ ਨਾਰਮਲ ਵੀ ਅਸੀਂ ਨਾਰਮਲ ਮਤਲਬ ਛੋਟੇ ਜਿਹੇ ਫੰਕਸ਼ਨ ਤੇ ਅਸੀਂ ਵੇਅਰ ਕਰ ਸਕਦੇ ਹਾਂ। ਤੇ ਮਤਲਬ ਕਿ ਛੋਟੇ ਜਿਹੇ ਫੰਕਸ਼ਨ ਤੇ ਵੀ, ਮਤਲਬ ਜ਼ਿਆਦਾ ਵੀ ਹੈਵੀ ਨਹੀਂ ਆ, ਬਟ ਹੈਵੀ ਲੁੱਕ ਵੀ ਦੇ ਰਿਹਾ। ਮੈਂ ਤੁਹਾਨੂੰ ਇਹਦੀ ਪੂਰੀ ਲੁੱਕ ਦਿਖਾਉਂਦੀ ਹਾਂ। ਆਹ ਦੇਖ ਲਓ ਇਹਦੀ ਪੂਰੀ ਲੁੱਕ, ਇਹਦੀ ਪੂਰੀ ਲੁੱਕ ਆ। ਤੇ ਤੁਸੀਂ ਆਹ ਦੇਖ ਲਓ ਕੰਮ ਬਾਹਾਂ ਤੇ ਵੀ ਬਹੁਤ ਜ਼ਿਆਦਾ, ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕੰਮ ਹੋ ਰੱਖਿਆ ਸੂਟ ਦੇ ਵਿੱਚ ਮੋਤੀਆਂ ਦਾ ਹੋ ਰੱਖਿਆ। ਆਹ ਦੇਖ ਲਓ, ਸਲਵਾਰ ਤੇ, ਸ਼ਰਟ ਤੇ, ਸਾਈਡਸ ਤੇ ਸਭ ਤੋਂ ਜ਼ਿਆਦਾ ਕੰਮ ਮੋਤੀਆਂ ਦਾ ਹੋ ਰੱਖਿਆ ਪੂਰਾ। ਮੈਂ ਤੁਹਾਨੂੰ ਜ਼ੂਮ ਕਰਕੇ, ਹਰ ਇੱਕ ਸੂਟ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਂਦੀ ਹੁੰਦੀ ਹਾਂ, ਤੁਸੀਂ ਸਾਡਾ ਕੰਮ ਵੇਖ ਲਓ ਤਾਂ ਕਰਕੇ। ਤੇ ਆਹ ਦੇਖੋ ਦੁਪੱਟਾ ਪੂਰਾ ਲੈਸ ਨਾਲ ਫਿਨਿਸ਼ਿੰਗ ਮੋਤੀ ਵਾਲੀ ਹੀ। ਜਦ ਅਸੀਂ ਕਿਹਾ ਕਿ ਪੂਰੇ ਸੂਟ ਤੇ ਮੋਤੀ ਮੋਤੀ ਹੋ ਰੱਖੇ, ਕਿਉਂ ਨਾ ਫਿਰ ਇਹਦੇ ਦੁਪੱਟੇ ਤੇ ਵੀ ਅਸੀਂ ਮੋਤੀ ਵਾਲੀ ਲੈਸ ਨਾਲ ਹੀ ਫਿਨਿਸ਼ਿੰਗ ਦਈਏ, ਤੇ ਅਸੀਂ ਮੋਤੀ ਵਾਲੀ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣਾ ਸੂਟ ਲੱਗ ਰਿਹਾ। ਤੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਆਪਣੀ ਔਰਗੈਂਜ਼ਾ ਦੇ ਲਾਈਨਸ ਵਾਲਾ ਸਟੱਫ ਹੈ ਇਹ ਸ਼ਰਟ ਦਾ, ਤੇ ਬਾਟਮ ਆਪਣੀ ਕਰੇਪ ਹੈ, ਦੁਪੱਟਾ ਆਪਣਾ ਸੈਮੀ ਔਰਗੈਂਜ਼ਾ ਦਾ ਵਾ। ਤੇ ਬਾਟਮ ਦਾ ਹੀ ਜਿਹੜਾ ਇਹਦੇ ਤੇ ਕੰਮ ਹੋ ਰੱਖਿਆ, ਜਿਹੜਾ ਪੈਚ ਵਰਕ ਹੋ ਰੱਖਿਆ, ਬਾਟਮ ਦੇ ਸਟੱਫ ਦਾ ਹੋ ਰੱਖਿਆ, ਉਹ ਮੈਂ ਸਾਰੀ ਡਿਟੇਲ ਤੋਂ ਸਾਰੀ ਤੁਹਾਨੂੰ ਦੇ ਚੁੱਕੀ ਆ। ਤੇ ਆਪਣਾ ਜਿਹੜਾ ਇਹਦੀ ਹੁਣ ਪ੍ਰਾਈਸ ਦੀ ਗੱਲ ਕਰਾਂ, ਇਹਦਾ ਜਿਹੜੀ ਇਕੱਲਾ ਵਰਕ ਹੀ ਆਪਣਾ 5500 ਤੋਂ ਲੈ ਕੇ 6000 ਦੀ ਰੇਂਜ ਦੇ ਵਿੱਚ ਇਹਦਾ ਵਰਕ ਹੋ ਰੱਖਿਆ ਹੈ, ਠੀਕ ਹੈ। 5.5 ਔਰ 6000 ਦੀ ਰੇਂਜ ਦੇ ਵਿੱਚ ਵਰਕ ਹੋ ਰੱਖਿਆ ਵਾ। ਤੇ ਪੂਰਾ ਸੂਟ, ਸਲਵਾਰ, ਸ਼ਰਟ ਤੇ ਇਹਦੀ ਸ਼ਰਟ ਤੇ ਦੁਪੱਟਾ ਸਾਰਾ ਟੋਟਲੀ, ਠੀਕ ਹੈ, ਜਿਹੜਾ 5500 ਤੋਂ 6000 ਦੀ ਰੇਂਜ ਦੇ ਵਿੱਚ ਇਹ ਆਪਣਾ ਸੂਟ ਰੈਡੀ ਹੋ ਰੱਖਿਆ ਵਾ। ਜੇ ਕਿਸੇ ਭੈਣਾਂ ਨੇ ਕਰਵਾਉਣਾ ਹੋਇਆ ਤਾਂ ਮੈਨੂੰ ਮੈਸੇਜ ਕਰ ਸਕਦੇ। ਮੇਰਾ ਜਿਹੜਾ ਇੰਸਟਾਗ੍ਰਾਮ ਤੇ ਬੁਟੀਕ ਦਾ ਮੇਰਾ ਪੇਜ ਆ, ਉੱਤੇ ਵੀ ਮੈਨੂੰ ਮੈਸੇਜ ਕਰ ਸਕਦੇ ਆ। ਮੈਂ ਜਿਹੜੀ ਆਈਡੀ ਆ ਉਹ ਮੈਂਸ਼ਨ ਕਰ ਦੂੰਗੀ, ਦੀਪ ਡਿਜ਼ਾਈਨ ਸਟੂਡੀਓ ਮੇਰੀ ਆਈਡੀ ਹੈ ਇੰਸਟਾਗ੍ਰਾਮ ਤੇ, ਉੱਥੇ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ। ਤੇ ਇਹ ਜਿਹੜਾ ਆਪਣਾ ਸੂਟ ਹੈ, ਦੇਖ ਲਓ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਇਹਦੀ ਪੂਰੀ ਲੁੱਕ ਮੈਂ ਪੂਰਾ ਘੁੰਮ ਕੇ ਦਿਖਾ ਦਿੰਦੀ ਹੁੰਦੀ ਹਾਂ, ਦੇਖੋ। ਹਾਂਜੀ, ਤੇ ਮੈਂ ਫਿਰ ਆਪਣੀ ਵੀਡੀਓ ਇੱਥੇ ਹੀ ਐਂਡ ਕਰਦੀ ਹਾਂ। ਜਿਵੇਂ ਸਾਰਿਆਂ ਨੂੰ ਮੇਰੇ ਤਿੰਨੋਂ ਸੂਟ ਪਸੰਦ ਆਏ ਹੋਣਗੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਪਲੀਜ਼ ਕਰ ਦਿਆ ਕਰੋ। ਇੱਕ ਮੈਂ ਰਿਕੁਐਸਟ ਕਰਦੀ, ਕਮੈਂਟ ਕਰ ਦਿਆ ਕਰੋ ਸੂਟਸ ਕਿਵੇਂ ਲੱਗ ਰਹੇ ਤੁਹਾਨੂੰ, ਤਾਂ ਕਿ ਫਿਰ ਸਾਨੂੰ ਵੀ ਥੋੜ੍ਹਾ ਜਿਹਾ ਵਧੀਆ ਲੱਗੇ ਕਿ ਹਾਂ, ਸਾਡੇ ਸੂਟ ਤੁਹਾਨੂੰ ਭੈਣਾਂ ਨੂੰ ਪਸੰਦ ਆ ਰਹੇ ਆ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਮੇਰੀ ਆਹੀ ਇੱਕ ਹੰਬਲ ਰਿਕੁਐਸਟ ਆ। ਕਮੈਂਟ ਜ਼ਰੂਰ ਕਰਿਆ ਕਰੋ, ਮੇਰੇ ਸੂਟਾਂ ਬਾਰੇ ਦੱਸਿਆ ਕਰੋ ਕਿ ਸੂਟ ਕਿਵੇਂ ਦੇ ਲੱਗ ਰਹੇ ਆ। ਤੇ ਜਿਹੜਾ ਆਪਣਾ ਤੁਸੀਂ ਸਟਿਚਿੰਗ, ਤੁਹਾਨੂੰ ਮੈਂ ਇੱਕ ਹੋਰ ਆਪਸ਼ਨ ਦਿੰਦੀ ਹਾਂ, ਜ਼ਰੂਰੀ ਨਹੀਂ ਹੈ ਕਿ ਤੁਸੀਂ ਸਟਿਚਿੰਗ ਵੀ ਕਰਾਉਣੀ ਹੈ, ਇਕੱਲਾ ਤੁਸੀਂ ਵਰਕ ਵੀ ਕਰਾ ਸਕਦੇ ਹੋ। ਵੈਸੇ ਸਾਡੇ ਕੋਲ ਸਾਰੀ ਚੀਜ਼ ਸੂਟਸ ਤੋਂ ਰਿਲੇਟਡ ਸਭ ਕੁਝ ਅਵੇਲੇਬਲ ਆ, ਬਟ ਉਹ ਤੁਹਾਡੀ ਮਰਜ਼ੀ ਆ। ਕਈ ਵਾਰ ਕੀ ਹੁੰਦਾ ਕਿ ਆਪਾਂ ਨੂੰ ਟੇਲਰ ਹੀ ਆਪਣੇ ਆਪਣੇ ਪਸੰਦ ਆਉਂਦੇ ਵੀ ਹਾਂ, ਸਾਨੂੰ ਤਾਂ ਉਹਦੀ ਫਿਟਿੰਗ ਆਉਂਦੀ ਆ, ਹੈ ਨਾ। ਤਾਂ ਕਰਕੇ ਇਕੱਲਾ ਤੁਸੀਂ ਵਰਕ ਵੀ ਕਰਾ ਸਕਦੇ ਹੋ, ਜ਼ਰੂਰੀ ਨਹੀਂ ਹੈ ਸਟਿਚਿੰਗ, ਤੁਸੀਂ ਆਪਦੀ ਮਰਜ਼ੀ ਨਾਲ। ਮੇਰੇ ਕਾਫੀ ਕਸਟਮਰ ਆ ਜਿਹੜੇ ਕਿ ਮੇਰੇ ਕੋਲੋਂ ਵਰਕ ਕਰਵਾਉਂਦੇ ਆ, ਸਟਿਚਿੰਗ ਉਹ ਆਪਣੇ ਹੀ ਟੇਲਰ ਤੋਂ ਕਰਵਾਉਂਦੇ ਆ ਤੇ ਉਹਨਾਂ ਨੂੰ ਆਪਦੀ ਆਪਦੀ ਜਿਵੇਂ ਸਟਿਚਿੰਗ ਕਹਿ ਲਓ ਪਸੰਦ ਆ, ਹੈ ਨਾ। ਤਾਂ ਕਰਕੇ ਇਹ ਨਹੀਂ ਹੈ ਕਿ ਸਾਡੀ ਸਟਿਚਿੰਗ ਮਾੜੀ ਹੈ, ਦੇਖ ਸਕਦੇ ਹੋ ਤੁਸੀਂ ਸਾਡੀ ਸਟਿਚਿੰਗ ਬਹੁਤ ਜ਼ਿਆਦਾ ਸੋਹਣੀ ਆ। ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੇ ਕਿਸੇ ਭੈਣਾਂ ਨੇ ਸਟਿਚਿੰਗ ਵੀ ਕਰਾਉਣੀ ਹੈ ਜਾਂ ਇਕੱਲਾ ਵਰਕ ਕਰਾਉਣਾ, ਸਾਡੇ ਕੋਲ ਸਾਰੀ ਚੀਜ਼ ਅਵੇਲੇਬਲ ਆ, ਉਹ ਉਹਨਾਂ ਦੀ ਮਰਜ਼ੀ ਆ। ਪਰ ਜੋ ਵਧੀਆ ਹੁੰਦਾ ਕਿ ਸਟਿਚਿੰਗ ਕਰਾ ਕੇ ਹੀ ਸੂਟ ਸਾਡੇ ਤੋਂ ਲਓ, ਉਹ ਜ਼ਿਆਦਾ ਵਧੀਆ, ਬਾਕੀ ਉਹ ਤੁਹਾਡੀ ਮਰਜ਼ੀ ਆ। ਚਲੋ, ਵੀਡੀਓ ਜ਼ਿਆਦਾ ਲੰਬੀ ਹੋ ਰਹੀ ਹੈ ਤੇ ਮੈਂ ਇਹਨੂੰ ਇੱਥੇ ਹੀ ਐਂਡਿੰਗ ਕਰਦੀ ਹਾਂ। ਫਿਰ ਦੁਬਾਰਾ ਤੋਂ ਤੁਹਾਨੂੰ ਸੂਟ ਦਿਖਾ ਦਿੰਦੀ ਹਾਂ, ਬਾਟਮ, ਦੁਪੱਟਾ, ਸ਼ਰਟ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਜਿਹੜੇ ਵੀਡੀਓਜ਼ ਦੇਖ ਰਹੇ ਆ ਕਮੈਂਟ ਜ਼ਰੂਰ ਕਰਿਓ ਤੇ ਸਾਰਿਆਂ ਦਾ thank you. ਮੈਂ ਜਲਦੀ ਹੀ ਆਪਣੀ ਨੈਕਸਟ ਵੀਡੀਓ ਸੂਟਸ ਰੈਡੀ ਜਿਹੜੇ ਹੋਏ ਆ ਹੈਂਡ ਵਰਕ ਦੇ, ਉਹਨਾਂ ਦੀ ਮੈਂ ਤੁਹਾਨੂੰ ਲੁੱਕ ਦਊਂਗੀ, ਮਸ਼ੀਨ ਵਰਕ ਦੇ ਵੀ ਆ, ਤੇ ਮੈਂ ਨੈਕਸਟ ਵੀਡੀਓ ਜਲਦੀ ਲੈ ਕੇ ਆਉਂਗੀ। Thank you so much.